ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ R.k vlogs ਵੱਲੋਂ। ਤੇ ਅੱਜ ਆਪਾਂ ਸ਼ਾਪਿੰਗ ਕੀਤੀ ਸੀ ਜੀ ਦੀਵਾਲੀ ਦੀ, ਤੇ ਉਹ ਆਪਾਂ ਕੀਤੀ ਸੀ ਇੱਕ ਪਰਿਵਾਰ ਦੇ ਵਾਸਤੇ, ਤੇ ਉਹਨਾਂ ਦੇ ਸੀਗੇ ਛੋਟੇ ਬੱਚੇ, ਤੇ ਆਪਾਂ ਉਹਨਾਂ ਨੂੰ ਗਿਫਟ ਦੇਵਾਂਗੇ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਆਹ ਗਿਫਟ ਲਿਆਂਦਾ ਸੀ, ਕਿਉਂਕਿ ਜਿਹੜੇ ਗਿਫਟ ਸੀ ਆਪਾਂ ਪਹਿਲਾਂ ਘਰ ਲੈ ਕੇ ਆਏ ਸੀਗੇ, ਤੇ ਇਹ ਆਪਾਂ ਘਰੇ ਆ ਕੇ ਚੈੱਕ ਵੀ ਕੀਤੇ ਸੀ ਤੇ ਬੱਚਿਆਂ ਨੇ ਵੀ, ਸਾਰੇ ਪਰਿਵਾਰ ਨੇ ਦੇਖੇ ਸੀ। ਤੇ ਹੁਣ ਆਪਾਂ ਦੁਬਾਰਾ ਇਹਨਾਂ ਨੂੰ ਪੈਕ ਕਰਵਾ ਕੇ ਦੇਣਾ ਹੈ ਜੀ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਸਭ ਤੋਂ ਪਹਿਲਾਂ ਆ ਲਿਆਂਦਾ ਸੀ ਜੀ ਆਪਾਂ ਕੱਪ। ਇਹ ਕੱਪ ਹੈਗੇ ਆ ਜੀ ਛੇ। ਆਹ ਦੇਖੋ ਜੀ ਕੱਪ, ਤੇ ਇਹਦੇ ਨਾਲ ਆਈ ਆ ਜੀ ਆਹ ਵਾਲੀ ਟਰੇ, ਤੇ ਛੇ ਕੱਪ ਨੇ ਤੇ ਚਾਹ ਵਾਲੇ। ਤੇ ਤੇ ਜਿਹੜੇ ਮਤਲਬ ਆਪਾਂ ਤੁਹਾਨੂੰ ਹੁਣ ਦੱਸਦੇ ਪਏ ਆ ਕਿ ਇਹਨਾਂ ਨੂੰ ਆਪਾਂ ਪੈਕ ਕਰਾ ਕੇ ਹੀ ਦੇਵਾਂਗੇ, ਤੇ ਇਹ ਆਪਾਂ ਸਿਰਫ ਤੁਹਾਨੂੰ ਦਿਖਾਲਦੇ ਪਏ ਆ ਜੀ। ਤੇ ਇੱਕ ਇਹ ਆਪਾਂ ਲੈ ਕੇ ਆਏ ਸੀ ਜੀ ਆਹ ਵਾਲਾ ਜੱਗ, ਤੇ ਨਾਲ ਲੈ ਕੇ ਆਏ ਸੀ ਆਪਾਂ ਜੀ ਆਹ ਗਲਾਸ। ਤੇ ਕਿਉਂਕਿ ਇਹ ਗਰਮੀਆਂ ਵਾਸਤੇ ਜਦੋਂ ਮਤਲਬ ਆਪਾਂ ਮਤਲਬ ਬਰਫ਼ ਵਗੈਰਾ ਦੇ ਪੀਸ ਹੁੰਦੇ ਆ, ਤੇ ਉਹ ਆਪਾਂ ਇਹਦੇ ਮੱਗ ਵਿੱਚ ਪਾ ਸਕਦੇ ਆ। ਤੇ ਇਹ ਮਤਲਬ ਇਦਾਂ ਕੱਢਣ ਵਾਸਤੇ ਵੀ, ਚਿਮਟੀ ਵਾਸਤੇ ਆ, ਜਿਹੜੇ ਮਤਲਬ ਮਰਜ਼ੀ ਯੂਜ਼ ਕਰ ਸਕਦੇ ਆ ਇਹਨੂੰ, ਆਪਣੀ ਬਰਫ਼ ਨੂੰ। ਇਹਦੇ ਨਾਲ ਛੇ ਗਲਾਸ ਆ, ਇਹਨਾਂ ਦੇ ਵਿੱਚ ਪਾਣੀ ਪਾ ਕੇ ਵੀ ਪੀ ਸਕਦੇ ਆ, ਇਹਦੇ ਵਿੱਚ ਜੂਸ ਵਗੈਰਾ ਵੀ ਪਾ ਕੇ ਪੀ ਸਕਦੇ ਆ। ਤੇ ਅੱਗੇ ਆਪਾਂ ਲੈ ਕੇ ਆਏ ਸੀ ਜੀ ਬੱਚਿਆਂ ਦੇ ਵਾਸਤੇ ਬੇਬੀ ਜੌਨਸ ਲੈ ਕੇ ਆਏ ਸੀ ਜੀ ਤੇਲ, ਤੇ ਇਹ ਆਪਾਂ ਛੋਟੇ ਬੱਚਿਆਂ ਨੂੰ ਦੇਵਾਂਗੇ ਤੇ ਉਹ ਵਰਤਦੇ ਆ ਜੀ ਛੋਟੇ ਬੱਚੇ। ਤੇ ਇੱਕ ਆਪਾਂ ਲੈ ਕੇ ਆਏ ਸੀ ਜੀ ਥਰਮਸ ਲੈ ਕੇ ਆਏ ਸੀਗੇ ਜੀ। ਜਿਹੜੀ ਸੀ ਲਿਆਂਦੀ ਸੀ ਆਪਾਂ ਜੀ ਥਰਮਸ, ਆ ਚਾਹ ਵਾਲੀ ਆ ਜੀ ਥਰਮਸ, ਤੇ ਇਹਦੇ ਵਿੱਚ ਚਾਹ ਜਿਹੜੀ ਆ ਉਹ ਪੈ ਜਾਂਦੀ ਆ ਜੀ। ਜਦੋਂ ਮਰਜ਼ੀ ਤੁਸੀਂ ਸਵੇਰ ਨੂੰ ਚਾਹ ਬਣਾ ਕੇ ਇਹਦੇ ਵਿੱਚ ਪਾਓ ਤੇ ਸਾਰਾ ਪਰਿਵਾਰ ਭਾਵੇਂ ਪੀਓ। ਤੇ ਆਪਾਂ ਜਿਹੜਾ ਆਪਾਂ ਤਾਂ ਸਾਰਾ ਗਿਫਟ ਹੀ ਕਰਨਾ ਵਾ ਜੀ, ਤੇ ਇਸ ਕਰਕੇ ਆਪਾਂ ਥਰਮਸ ਜਿਹੜੀ ਸੀ ਉਹ ਐਡੀ ਕੁ ਲੈ ਕੇ ਆਏ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਨਾਲ ਲੈ ਕੇ ਆਏ ਸੀ ਜੀ ਇੱਕ ਡੱਬਾ। ਡੱਬਾ ਆਪਾਂ ਲੈ ਕੇ ਆਏ ਸੀ ਜੀ, ਤੇ ਡੱਬਾ ਆਪਾਂ ਲੈ ਕੇ ਆਏ ਸੀ ਜੀ ਕਲਾਕੰਦ ਦਾ। ਤੇ ਨਾਲ ਆਪਾਂ ਲਿਆਏ ਸੀ ਜੀ ਬੱਚਿਆਂ ਦੇ ਵਾਸਤੇ ਆ ਪੇਅਰਸ ਸਾਬਣ ਲਿਆਏ ਸੀ। ਇਹ ਅਲੱਗ-ਅਲੱਗ ਕਲਰ ਦੇ ਆ ਜੀ ਪੇਅਰਸ, ਤੇ ਜਿਹੜੇ ਬੱਚੇ ਛੋਟੇ ਇਹ ਨਹਾਉਣਗੇ ਤੇ ਆਹ ਵਾਲਾ ਤੇਲ ਲਾਉਣਗੇ।
ਤੇ ਲਓ ਜੀ, ਅਗਲਾ ਜਿਹੜਾ ਗਿਫਟ ਲੈ ਕੇ ਆਏ ਹਾਂ ਅਸੀਂ ਜੀ, ਉਹ ਆਪਾਂ ਇੱਕ ਛੋਟੇ ਬੱਚੇ ਵਾਸਤੇ ਲੈ ਕੇ ਆਏ ਹਾਂ ਜੀ। ਤੇ ਇਹ ਗਿਫਟ ਲੈ ਕੇ ਆਏ ਹਾਂ ਜੀ ਆਪਾਂ ਚਾਂਦੀ ਦਾ ਬੈਟਲਸ, ਚਾਂਦੀ ਦਾ ਲੈ ਕੇ ਆਏ ਹਾਂ ਜੀ ਆਪਾਂ, ਆਹ ਵਾਲਾ ਦੇਖੋ ਜੀ। ਤੇ ਕਿਉਂਕਿ ਤਿਉਹਾਰਾਂ ਦੇ ਉੱਤੇ ਚਾਂਦੀ ਸੋਨਾ ਵੀ ਗਿਫਟ ਕੀਤਾ ਜਾਂਦਾ, ਤੇ ਇਸ ਕਰਕੇ ਆਪਾਂ ਜਿਹੜਾ ਬੈਟਲਸ ਸੀ ਇਹ ਲੈ ਕੇ ਆਏ ਹਾਂ। ਤੇ ਇਹ ਆਪਾਂ ਕਾਕੇ ਵਾਸਤੇ ਲੈ ਕੇ ਆਏ ਹਾਂ ਉਹਨਾਂ ਦੇ, ਤੇ ਆਪਾਂ ਉਹਨਾਂ ਨੂੰ ਕਾਕੇ ਨੂੰ ਦੇਵਾਂਗੇ ਜੀ। ਤੇ ਜਿਹੜੇ ਬੱਚੇ ਆ ਉਹ ਇੱਦਾਂ ਦੇ ਗਿਫਟ ਦੇਖ ਕੇ ਬਹੁਤ ਖੁਸ਼ ਹੁੰਦੇ ਆ, ਤੇ ਇਸ ਕਰਕੇ ਆਪਾਂ ਦੀਵਾਲੀ ਤੇ ਉਹਨਾਂ ਨੂੰ ਦੇਵਾਂਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ, ਤਾਂ ਕਿ ਅਗਲਾ ਜਿਹੜਾ ਬਲੌਗ ਅਸੀਂ ਤੁਹਾਡੇ ਲਈ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।